ਇਸ ਵੀਰ ਦੀ ਸੋਚ ਨੂੰ ਸਲਾਮ ਹੈ, ਜਿਸ ਨੇ ਮੰਗਣ ਨਾਲੋਂ ਮਿਹਨਤ ਨੂੰ ਚੁਣਿਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਵੀਰ ਨੂੰ, ਜੋ ਅਪਾਹਜ ਹੈ, ਤੇ ਦੇਖੋ ਫਿਰ ਵੀ ਕਿੰਨੀ ਹਿੰਮਤ ਨਾਲ ਕੰਮ ਕਰ ਰਿਹਾ ਹੈ। ਇਸ ਵੀਰ ਦਾ ਹੌਸਲਾ ਦੇਖੋ। ਕਈ ਲੋਕ ਅਪਾਹਜ ਹੋਣ ਤੇ ਮੰਗਣ ਲੱਗ ਜਾਂਦੇ ਨੇ, ਪਰ ਇਹ ਵੀਰ ਦੀ ਸੋਚ ਅੱਗੇ ਸਿਰ ਝੁਕਦਾ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡਿਓ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡਿਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵੱਡੀਆਂ ਭੈਣਾਂ ਮਾਵਾਂ ਵਾਂਗ ਪਿਆਰ ਕਰਦੀਆਂ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਬੱਚਿਆਂ ਨੂੰ, ਵੱਡੀ ਭੈਣ ਆਪਣੇ ਛੋਟੇ ਵੀਰ ਨੂੰ ਖਿਡਾ ਰਹੀ ਹੈ। ਭੈਣ ਭਰਾ ਦਾ ਰਿਸ਼ਤਾ ਬੜਾ ਹੀ ਅਨਮੋਲ ਹੁੰਦਾ ਹੈ। ਭੈਣ ਭਰਾ ਇੱਕ ਦੂਜੇ ਦੀ ਜਿੰਦ ਜਾਨ ਹੁੰਦੇ ਨੇ। ਭੈਣਾਂ ਦਾ ਪਿਆਰ ਵੀਰਾਂ ਲਈ ਕਦੇ ਵੀ ਮਤਲਬੀ ਨਹੀਂ ਹੁੰਦਾ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਯਾਰੀ ਦੋਸਤੀ ਸੱਚੀ ਹੋਵੇ ਤਾਂ ਕਦੇ ਵੀ ਫਿੱਕੀ ਨਹੀਂ ਪੈਂਦੀ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਵੀਰ ਦਾ ਵਿਆਹ ਏ ਤੇ ਉਸ ਦਾ ਦੋਸਤ ਏਅਰਪੋਰਟ ਤੋਂ ਸਿੱਧਾ ਆਪਣੇ ਦੋਸਤ ਦੇ ਵਿਆਹ ਤੇ ਆਇਆ ਹੈ ਤੇ ਦੇਖੋ ਆਪਣੇ ਦੋਸਤ ਨੂੰ ਬਿਨਾਂ ਦੱਸੇ ਆਇਆ ਹੈ। ਜਦੋਂ ਹੀ ਵਿਆਹ ਵਾਲੇ ਵੀਰ ਨੂੰ ਪਤਾ ਲੱਗਦਾ ਹੈ ਕਿ ਇਹ ਉਸ ਦਾ ਦੋਸਤ ਹੈ ਤਾਂ ਭੱਜ ਕੇ ਜੱਫੀ ਪਾ ਲੈਂਦਾ ਹੈ ਤੇ ਰੋਣ ਲੱਗ ਜਾਂਦਾ ਹੈ। ਕਿਸਮਤ ਵਾਲਿਆਂ ਨੂੰ ਮਿਲਦਾ ਹੈ ਇਹੋ ਜਿਹਾ ਦੋਸਤ। ਸੱਚੀ ਯਾਰੀ ਦੋਸਤੀ ਹੋਵੇ ਤਾਂ ਹਮੇਸ਼ਾ ਨਾਲ ਖੜ੍ਹਦੀ ਹੈ। ਚੰਗੇ ਯਾਰਾਂ ਦੋਸਤਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਅਹਿਮੀਅਤ ਹੁੰਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।